ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਤੇ ਬਹੁਤ ਹੀ ਸੌਖੀ, ਮਤਲਬ ਜਿਹਨੂੰ ਜਮਾ ਕੱਢਣ ਤੇ ਐਂ ਦਾ ਵੀ ਹੈ ਮੈਨੂੰ ਤਾਂ ਵੱਲ ਨਹੀਂ ਆਉਣਾ, ਉਹ ਬੰਦਾ ਵੀ ਇਹ ਕਢਾਈ ਕੱਢ ਸਕੂਗਾ। ਬਹੁਤ ਤੁਹਾਨੂੰ ਮੈਂ ਵਿਖਾਉਣ ਲੱਗੀ ਹਾਂ ਜੀ। ਪਹਿਲਾਂ ਇਹ ਮਤਲਬ ਕਢਾਈ ਕਰਨੀ ਕਾਹਦੇ ਤੇ ਜੀ? ਇਹ ਕਰਨੀ ਹੈ ਚੈੱਕ ਤੇ। ਆਪਣੇ ਕੋਲ ਚੈੱਕ ਦਾ ਕੱਪੜਾ ਹੈ, ਚੈੱਕ ਲੈਣਾ ਜੀ ਇਸ ਤਰ੍ਹਾਂ, ਜਿਹੜੇ ਮਰਜ਼ੀ ਕੱਪੜੇ 'ਚ ਲੈ ਲਓ। ਵੈਸੇ ਹੁਣ ਸਰਦੀਆਂ 'ਚ ਬਹੁਤ ਆਉਣਗੇ, ਪਰ ਮੈਂ ਬੜੀ ਮੁਸ਼ਕਲ ਨਾਲ ਲੈ ਕੇ ਆਈ ਹਾਂ ਕੱਪੜਾ। ਇਹ ਮਤਲਬ ਗਰਮੀ ਵਾਲਾ, ਇਹ ਮੈਨੂੰ ਗਰਮੀ ਵਾਲਾ ਮਿਲਿਆ। ਮੈਂ ਚਾਹੀਦੀ ਮਤਲਬ ਮੈਂ ਚਾਹੁੰਦੀ ਵੀ ਸੀ ਵੈਸੇ ਗਰਮੀ ਵਾਲੇ ਲੈਣਾ ਇੱਕ ਵਾਰੀ। ਆਹ ਇਹਦੇ ਉੱਤੇ ਕਢਾਈ ਕੀਤੀ ਹੈ ਜੀ, ਆਹ ਵਾਲੀ। ਹੁਣ ਤੁਸੀਂ ਆਪਾਂ ਅੱਗੇ ਮੈਂ ਤੁਹਾਨੂੰ ਦੱਸਦੀ ਡਿਟੇਲ 'ਚ ਆਪਾਂ ਕੀ ਕਰਨਾ। ਇੱਕ ਵਾਰੀ ਤੁਹਾਨੂੰ ਮੈਂ ਕਢਾਈ ਦਿਖਾ ਰਹੀ ਹਾਂ। ਹੁਣ ਇਹ ਕਢਾਈ ਨੂੰ ਆਪਾਂ ਚਾਹੇ ਤਾਂ, ਹੁਣ ਮੈਂ ਤਾਂ ਪਾ ਰਹੀ ਹਾਂ ਜੀ ਪੱਟੀ, ਐਂ ਧੁਰੋਂ ਧੁਰ ਪੱਟੀ ਪਾਉਂਗੀ। ਆਹ ਘੇਰੇ 'ਤੇ ਪੱਟੀ ਬਣਾਉਣੀ ਹੈ, ਮੈਂ ਘੇਰੇ 'ਤੇ ਪੱਟੀ ਬਣਾਉਣੀ ਹੈ ਜੀ। ਇਹਦੇ ਵਿੱਚ ਤਾਂ ਆਪਾਂ ਇੰਨੇ ਕੁ ਡਿਜ਼ਾਈਨ ਬਣਾ ਸਕਾਂਗੇ ਨਾ, ਜਿਹਦਾ ਮਤਲਬ ਅੱਗੇ ਅੱਗੇ ਡਿਜ਼ਾਈਨ ਆਪੇ ਉਪਜੀ ਜਾਣਗੇ ਜਿਵੇਂ ਜਿਵੇਂ ਆਪਾਂ ਪਾਉਣ ਲੱਗ ਗਏ। ਹੁਣ ਮੈਂ ਪਹਿਲਾਂ ਇੱਕ ਸਰਦੀਆਂ ਵਾਲਾ ਕਮੀਜ਼ ਕੱਢਿਆ ਸੀ, ਇਹਦਾ ਚੈੱਕ ਤੇ ਡੱਬੀ ਮਾੜੀ ਜਿਹੀ ਵੱਡੀ ਹੈ ਜੀ, ਉਹ ਉਹ ਚੈੱਕ ਦੀ ਡੱਬੀ ਸੀਗੀ ਛੋਟੀ ਥੋੜ੍ਹੀ ਜਿਹੀ। ਉਹ ਜੀ ਮੈਂ ਆਪਦਾ ਕਮੀਜ਼ ਕੱਢਿਆ ਹੈਗਾ ਇਸ ਤਰ੍ਹਾਂ ਡੱਬੇ ਆਪ ਪਾ ਪਾ ਕੇ ਟਿੱਕੀਆਂ ਬਣਾਈਆਂ। ਤੁਸੀਂ ਇਹਦੇ ਬਹੁਤ ਜ਼ਿਆਦਾ ਡਿਜ਼ਾਈਨ ਬਣਾ ਸਕੋਗੇ, ਜਿੰਨੇ ਜਿੰਨੇ ਵੀ ਤੁਸੀਂ ਚਾਹੋਗੇ ਨਾ ਉਨੇ ਡਿਜ਼ਾਈਨ ਬਣਾ ਸਕੋਗੇ ਇਹਦੇ ਉੱਤੇ, ਔਰ ਇਹਦੇ ਵਿੱਚ ਹੋਰ ਕਢਾਈਆਂ ਵੀ ਐਡ ਕਰ ਸਕੋਗੇ। ਹੁਣ ਦੇਖੋ ਜੀ, ਆਹ ਗਲਾ, ਮੈਂ ਗਲੇ 'ਤੇ ਸਿਰਫ ਇੱਕ ਇੱਕ ਲਾਈਨ ਹੀ ਪਾਈ ਹੈ, ਇਹਦੇ ਪਿੱਛੇ ਵੀ ਪਾਈ ਹੈ ਜੀ ਇੱਕ ਲਾਈਨ, ਪਿਛਲੇ ਗਲੇ 'ਤੇ ਵੀ, ਚਾਹੇ ਇਹ ਗੋਲ ਹੈ, ਪਿੱਛੇ ਗੋਲ ਗਲੇ 'ਤੇ ਵੀ ਪੈ ਗਈ ਹੈ। ਤੁਸੀਂ ਇਹਨੂੰ ਤਿੰਨ ਤਿੰਨ ਚਾਰ ਚਾਰ ਉਂਗਲਾਂ ਵੀ ਪਾ ਸਕਦੇ, ਜਿੰਨਾ ਮਰਜ਼ੀ ਪਾ ਲਓ ਚੌਰਸ ਗਲੇ 'ਤੇ ਵੀ। ਇਹਦੇ ਬਹੁਤ ਡਿਜ਼ਾਈਨ ਅੱਗੇ ਅੱਗੇ ਮੈਂ ਤੁਹਾਨੂੰ ਦੱਸਦੀ ਹੋਰ ਇਹਦੇ ਕਿਹੜੇ ਕਿਹੜੇ ਡਿਜ਼ਾਈਨ ਬਣ ਸਕਦੇ ਆ। ਇੱਕ ਵਾਰੀ ਮੇਰੇ ਕੋਲੇ ਆਹ ਸਰਦੀਆਂ ਵਾਲਾ ਕਮੀਜ਼ ਹੈ ਜੀ, ਇਹ ਵਾਲਾ, ਇਹ ਮੈਂ ਸਰਦੀਆਂ 'ਚ ਪਾਉਣ ਵਾਸਤੇ ਕੱਢਿਆ, ਅਤੇ ਇਹ ਵਾਲਾ ਜਿਹੜਾ ਇਹ ਗਰਮੀਆਂ ਵਾਲਾ। ਔਰ ਤੁਸੀਂ ਇਹਨੂੰ ਪਾਰਟੀ ਵੀਅਰ ਜਿਵੇਂ ਮਰਜ਼ੀ ਸੋਹਣੇ ਸੋਹਣੇ ਸੂਟ ਲੈ ਕੇ ਉਹਦੇ ਆਪਦਾ ਤੁਸੀਂ ਆਪਾਂ ਵੱਖਰਾ ਡਿਜ਼ਾਈਨ ਚੈੱਕ ਉਹਦੇ 'ਤੇ ਬਣਾ ਲਓ, ਟਰੇਸ ਪੇਪਰ 'ਤੇ ਚੈੱਕ ਬਣਾ ਕੇ ਆਪ ਛਾਪ ਲਓ ਜਾਂ ਛਪਵਾਉਣ ਵਾਲੇ 'ਤੇ ਛਪਵਾ ਲਿਓ। ਅੱਗੇ ਮੈਂ ਤੁਹਾਨੂੰ ਦੱਸਦੀ ਇਹਦੇ ਕਿਹੜੇ ਕਿਹੜੇ ਹੋਰ ਡਿਜ਼ਾਈਨ ਬਣ ਸਕਦੇ, ਕਿਉਂਕਿ ਤੁਹਾਨੂੰ ਮੈਂ ਕੱਢ ਕੇ ਦਿਖਾਉਣੀ ਹੈ। ਹਾਂਜੀ, ਮੈਂ ਤੁਹਾਨੂੰ ਹੁਣ ਕੱਢ ਕੇ ਵਿਖਾਉਣ ਲੱਗੀ ਹਾਂ ਜੀ। ਆਪਣੇ ਕੋਲੇ ਡੱਬੀਆਂ, ਜਿਹੜਾ ਬੰਦਾ ਕਹਿੰਦਾ ਮੈਨੂੰ ਕਦੇ ਕੱਢਣਾ ਆ ਹੀ ਨਹੀਂ ਸਕਦਾ, ਉਹ ਬੰਦਾ ਵੀ ਇਸ ਕਢਾਈ ਨੂੰ ਕੱਢ ਸਕੂਗਾ। ਔਰ ਜਿਹਨੇ ਕੰਮ ਚਲਾਉਣਾ ਹੈ ਆਪਦਾ ਕੰਮ ਹੈਂਡ ਵਰਕ ਦਾ, ਉਹਦੇ ਵਾਸਤੇ ਤਾਂ ਇੰਨੀ ਵਧੀਆ ਚੀਜ਼ ਹੈ ਨਾ, ਇਹਦੇ ਅੱਗੇ ਡਿਜ਼ਾਈਨ ਬੜੇ ਬਣ ਜਾਣੇ ਆ। ਇਹਦੇ ਵਿੱਚ ਤੁਸੀਂ ਮਤਲਬ ਆਹ ਇਕੱਲਾ ਇਕੱਲਾ ਲੀਕ ਕੇ ਪਾ ਲਓ, ਉਹਦੇ ਵਿੱਚ ਤੁਸੀਂ ਛਿੰਡੀ ਦਾ ਫੁੱਲ ਪਾ ਲਓ, ਇਸ ਤਰ੍ਹਾਂ ਲੰਮੀਆਂ ਲੰਮੀਆਂ ਲੈ ਜਾਓ ਆਪਣੀਆਂ ਮੋਢਿਆਂ ਤੋਂ, ਦੋਨਾਂ ਮੋਢਿਆਂ ਤੋਂ ਸ਼ੁਰੂ ਕਰ ਲਓ, ਮੋਢਿਆਂ ਤੱਕ ਧੁਰੋਂ ਧੁਰ ਲੈ ਜਾਵੋ।
ਜਿਵੇਂ ਪਹਿਲਾਂ ਇੱਕ ਪਾਓ, ਤਿੰਨ ਪਾਓ, ਪੰਜ ਪਾਓ, ਫਿਰ ਤਿੰਨ ਕਰ ਦਿਓ, ਦੋ ਕਰ ਦਿਓ, ਇਸ ਤਰ੍ਹਾਂ ਦੇ ਐਂ ਡੱਬੀਆਂ ਬਣ ਬਣ ਕੇ ਜਾਣਗੀਆਂ ਉੱਪਰ ਨੂੰ। ਉਹ ਲੈ ਜਾਓ ਮੋਢਿਆਂ ਤਾਈਂ ਉਹਨੂੰ, ਫਿਰ ਤੁਸੀਂ ਉਹਦੇ ਵਿੱਚ ਛਿੰਦੀ ਦਾ ਫੁੱਲ ਪਾ ਲਓ, ਉਹ 'ਚ ਫੁਲਕਾਰੀ ਪਾ ਲਓ, ਉਹ 'ਚ ਕੱਚੇ ਟਾਂਕੇ ਦਾ ਉਹਦੇ ਵਿੱਚ ਪਾ ਲਓ, ਤੁਸੀਂ ਪੱਥਰ ਟਾਂਕੇ ਦਾ ਪਾ ਲਓ। ਅੱਗੇ ਅੱਗੇ ਬਹੁਤ ਡਿਜ਼ਾਈਨ ਬਣ ਜਾਣਗੇ, ਜਿਵੇਂ ਵੀ ਮਰਜ਼ੀ। ਹੁਣ ਤੁਸੀਂ ਇੱਕ ਆਪਾਂ ਕੰਮ ਹੋਰ ਵੀ ਕਰ ਸਕਦੇ, ਮੈਂ ਤੁਹਾਨੂੰ ਸਿਖਾ ਦਿਆਂ ਪਹਿਲਾਂ। ਵੈਸੇ ਅੱਜ ਕੱਲ੍ਹ ਜਿਵੇਂ ਸ਼ੀਸ਼ਿਆਂ ਦਾ ਬਹੁਤ ਰਿਵਾਜ਼ ਹੈ, ਜਿਵੇਂ ਹੁਣ ਆਪਣੇ ਕੋਲੇ ਆਹ ਥਾਂ ਬਚੀ ਜਾਂਦਾ, ਇਹਦੇ ਉੱਤੇ ਚਿੱਟਾ ਰੰਗ ਲਿਆ ਕੇ ਬਾਜ਼ਾਰੋਂ ਚਿੱਟੇ ਰੰਗ ਨਾਲ ਇਹਨੂੰ ਵਿੱਚੋਂ ਕਰ ਦਿਓ, ਜਿਵੇਂ ਸ਼ੀਸ਼ਾ ਲੱਗਿਆ ਹੋਵੇ ਇਸ ਤਰ੍ਹਾਂ ਦੀ ਸ਼ਾਈਨਿੰਗ ਮਾਰੂਗੀ। ਇੱਕ ਚੀਜ਼ ਹੋਰ ਵੀ ਹੈ ਜੀ, ਤੁਸੀਂ ਪਤਾ ਕੀ ਕਰਨਾ, ਇਹਦਾ ਰੰਗ ਮੰਨ ਲਓ ਜਿਵੇਂ ਮੇਰਾ ਰੰਗ ਸੀਗਾ, ਇਹ ਨਾ ਇਹ ਬਾਵਾ ਹੈ ਨਾ ਇਹ ਪਿੰਕ ਹੈ, ਫਿਰ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਮੈਂ ਕਿਹੜਾ ਰੰਗ ਲਾਵਾਂ। ਫਿਰ ਮੈਂ ਸਾਰੇ ਰੰਗ ਲਾ ਦੇਖੇ ਸੀ, ਵੈਸੇ ਉਹ ਸਾਰੇ ਰੰਗ ਨਾ ਮੱਧਮ ਉੱਠ ਰਹੇ ਸੀ। ਫਿਰ ਮੈਨੂੰ ਮੈਂ ਇਸ ਤਰ੍ਹਾਂ ਔਰੰਜ ਮਤਲਬ ਸੰਤਰੀ ਰੰਗ ਲਾਇਆ ਅਤੇ ਮੇਰੇ ਆਪਦੇ ਹਿਸਾਬ ਨਾਲ ਸਹੀ ਲਾਇਆ। ਇਹਨੂੰ ਤੁਸੀਂ ਚੌੜਾ ਵੀ ਕਰ ਸਕਦੇ, ਮੈਂ ਪਾਈਆਂ ਪੰਜ ਲੈਣਾ, ਸੱਤ ਪਾ ਲਓ, ਇਹ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਉੱਤੇ ਐਂ ਕਰਕੇ ਆਪਾਂ ਆਪਦੇ ਕਟਾਂ ਵੀ ਬਣਾ ਸਕਦੇ ਹਾਂ ਉੱਪਰ, ਜਿਵੇਂ ਮਰਜ਼ੀ ਕਰ ਲਓ, ਤੁਹਾਡੀ ਮਰਜ਼ੀ। ਤੇ ਹੁਣ ਆਪਾਂ ਕੀ ਕਰਨਾ ਜੀ, ਆਹ ਆਪਣੇ ਕੋਲ ਚੌਰਸ ਡੱਬੀ ਆ ਵਾਲੀ, ਆਹ ਡੱਬੀ ਆਪਣੇ ਕੋਲੇ, ਇਹਦੇ ਆਪਾਂ ਸਭ ਤੋਂ ਸੌਖੀ ਕਢਾਈ ਹੈ ਇਹ ਜੀ। ਐਂ ਕਰਕੇ ਇਹਦੇ ਸੈਂਟਰ 'ਚ ਕੱਢ ਲੈਣਾ, ਆਹ ਸੈਂਟਰ 'ਚ ਕੱਢ ਲਿਆ ਜੀ। ਇਹ ਸੈਂਟਰ 'ਚੋਂ ਕੱਢ ਕੇ ਇਹਨੂੰ ਲੈ ਜਾਓ ਥੱਲੇ। ਹੁਣ ਆ ਜਾਓ ਜੀ ਆਪਣੀ ਇਸ ਡੱਬੀ ਦੇ ਇੱਧਰਲੇ ਸੈਂਟਰ 'ਚ, ਜਿਹੜਾ ਆਪਣੇ ਕੋਲ ਇੱਕ ਚੌਰਸ ਹੈ, ਵਰਗ ਹੈ, ਇਹ ਇੱਕ ਡੱਬੀ ਹੈ, ਇਹਦੇ ਅੱਧ 'ਚ ਕੱਢੀ ਜਾਓ ਜਿੱਥੋਂ ਤੱਕ ਆਪਣੀ ਡੱਬੀ ਇਹ ਖਤਮ ਹੁੰਦੀ, ਦੂਜੀ ਡੱਬੀ ਸ਼ੁਰੂ ਹੁੰਦੀ, ਉੱਥੋਂ ਉੱਥੋਂ ਤਾਈਂ ਲੈ ਜਾਓ। ਫਿਰ ਇੱਧਰਲੀ ਡੱਬੀ ਤੇ ਇਸ ਪਾਸੇ ਆ ਜਾਓ ਜੀ। ਇਹਦੇ ਆਪਾਂ ਚਾਰੇ ਪਾਸੇ ਆਹ ਚੀਜ਼ਾਂ ਲਾ ਦੇਣੀਆਂ। ਹੁਣ ਇਹਦੇ ਵੀ ਅੱਧ 'ਚ ਆ ਜਾਓ, ਅੱਧ ਅੱਧ ਦਾ ਮਤਲਬ ਲੈਣਾ ਹੈਗਾ। ਜੇ ਆਪਾਂ ਅੱਧ ਤੋਂ ਮਾੜਾ ਜਿਹਾ ਇੱਧਰ ਉੱਧਰ ਜੇ ਹੋ ਜਾਊਗਾ ਨਾ, ਫਿਰ ਵਿੰਗਾ ਜਿਹਾ ਲੱਗਣ ਲੱਗ ਜਾਊਗਾ। ਇੱਕ ਚੀਜ਼ ਦਾ ਹੋਰ ਵੀ ਧਿਆਨ ਰੱਖਣਾ, ਜਦੋਂ ਫਰੇਮ ਲਾਉਣੀਆਂ ਆਪਣੀਆਂ ਲਾਈਨਾਂ ਸਾਰੀਆਂ ਸਿੱਧੀਆਂ ਸਿੱਧੀਆਂ ਜਾਣ, ਫਰੇਮ ਦੇ ਵਿੱਚ ਕਸੀਆਂ ਹੋਣ ਨਾ, ਫਿਰ ਬਹੁਤ ਸੋਹਣੀ ਸਫਾਈ ਆਊ। ਹੁਣ ਦੇਖੋ ਜੀ ਆਪਣੇ ਕੋਲ ਆਹ ਚੀਜ਼ ਬਣ ਜਾਊਗੀ। ਆਹ ਆਪਣੀ ਡੱਬੀ ਹੈ, ਆਹ ਡੱਬੀ ਹੈ, ਇਹਦੇ ਚਾਰੇ ਪਾਸੇ ਇੱਧਰ ਵੀ, ਇੱਧਰ ਵੀ, ਇੱਧਰ ਵੀ, ਇੱਧਰ ਵੀ, ਇਸ ਤਰ੍ਹਾਂ ਆਪਾਂ ਦੂਜੀ ਦੂਜੀ ਡੱਬੀ ਤੱਕ ਜਾਂਦੀਆਂ ਐਂ ਕਰਕੇ ਲਾਈਨਾਂ ਲਾ ਲੈਣੀਆਂ ਧਾਗੇ ਨਾਲ। ਮੈਂ ਜੀ ਮੇਰੇ ਕੋਲ ਐਂਕਰ ਦੀਆਂ ਗੁੱਟੀਆਂ, ਆਹ ਧਾਗਾ ਮੇਰੇ ਕੋਲ ਐਂਕਰ ਦਾ, ਮੈਂ ਇਹ ਇਹਨਾਂ ਦਾ ਪੂਰਾ ਲਾੜੀ ਪਾਈ ਹੈ, ਛੇ ਦੇ ਛੇ ਲਾੜੀ ਪਾਈ ਹੋਈ ਹੈ ਇਹਦੇ, ਤਾਂ ਇਹ ਬਹੁਤ ਸੋਹਣਾ ਮੋਟਾ ਮੋਟਾ ਬਣ ਰਿਹਾ। ਹੁਣ ਕੀ ਕਰਨਾ ਜੀ, ਹੁਣ ਆਪਾਂ ਆਏ ਆਪਾਂ ਸਭ ਤੋਂ ਮਗਰੋਂ ਆਹ ਪਾਇਆ, ਇਹਦੇ ਆਪਾਂ ਥੋੜ੍ਹੇ ਜਮਾਂ ਹੇਠਾਂ ਹੇਠਾਂ ਕਰਕੇ ਨਾ ਇਹਨੂੰ ਹੇਠਾਂ ਕਰਕੇ ਕੱਢ ਲਓ। ਹੇਠਾਂ ਪਤਾ ਕੱਢਣਾ ਮੁੜ ਕੇ ਤਾਂ ਜੋ ਹੇਠਾਂ ਲੁਕ ਜਾਵੇ ਇਹ ਚੀਜ਼ ਹੈ ਜਿਹੜੀ। ਹੁਣ ਆਪਾਂ ਇਹਦੇ ਹੇਠਾਂ ਕਰਕੇ ਸੂਈ ਕੱਢ ਲਈ। ਹੁਣ ਕੀ ਕਰਨਾ ਆਪਾਂ, ਇਹਦੇ ਵਿੱਚ ਦੀ ਲੰਘਾ ਦਿਓ।
ਇਹਦੇ ਵਿੱਚ ਦੀ ਲੰਘਾ ਦਿਓ, ਜਿੰਨੇ ਆਪਾਂ ਚਾਰੇ ਪਾਏ ਉਹਦੇ ਹੇਠ ਹੇਠ ਦੀ ਲੰਘਾਈ ਚੱਲੋ। ਆਹ ਲਓ ਜੀ, ਇਹਦੇ ਹੇਠ ਦੀ ਲੰਘਾ ਦਿਓ। ਹੁਣ ਆਪਣੇ ਕੋਲ ਅਖੀਰਲਾ ਆ ਗਿਆ, ਇਹਦੇ ਵੀ ਆਪਾਂ ਇਸੇ ਧਾਗੇ ਦੇ ਹੇਠਾਂ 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 ਕਰਕੇ ਪਾਉਣਾ ਇਹਨੂੰ। ਇਹ ਆਹ ਲਓ ਜੀ, ਹੇਠਾਂ ਆਪਾਂ ਤਾਂ ਪਾਇਆ, ਇਹ ਆਹ ਚੀਜ਼ ਹੈ ਜਿਹੜੀ ਆਹ ਵਾਲੀ ਇਹਦੇ ਹੇਠਾਂ ਨੱਪੀ ਜਾਂਦੀ ਹੈ ਫਿਰ। ਲਓ ਜੀ, ਇਸ ਤਰ੍ਹਾਂ ਆਪਣੀ ਇਹ ਬਣ ਗਿਆ, ਆਪਣੀ ਇਹ ਟਿੱਕੀ ਪੂਰੀ ਹੋ ਗਈ ਹੈ। ਹੁਣ ਆਪਾਂ ਦੂਜੀ ਸ਼ੁਰੂ ਕਰਨ ਲੱਗੇ ਹਾਂ। ਹੁਣ ਇਹ ਜਿਹੜੇ ਪਹਿਲੀ ਵਾਰ ਜੇ ਚਾਰ ਪਾਉਣੇ ਪੈਂਦੇ, ਮੁੜ ਕੇ ਇੱਕ ਇੱਧਰਲਾ ਵੀ ਪਾਇਆ ਪਿਆ ਹੁੰਦਾ, ਇੱਧਰਲਾ ਵੀ ਪਾਇਆ ਪਿਆ ਹੁੰਦਾ, ਆਪਣੇ ਕੋਲ ਦੋ, ਆਪਾਂ ਨੂੰ ਦੋ ਹੀ ਪਾਉਣੇ ਪੈਣੇ ਆ ਲਾਈਨ ਪੂਰੀ ਕਰਨ ਵਾਸਤੇ। ਆਹ ਲਓ ਜੀ, ਆਹ ਆਹ ਇਹਦਾ ਅੱਧਾ ਟਿੱਕੀ ਦਾ, ਟਿੱਕੀ ਦੇ ਅੱਧ ਤੋਂ ਦੂਜੀ ਟਿੱਕੀ ਤੱਕ ਚਲੇ ਜਾਓ। ਤੇ ਆਹ ਲਓ ਜੀ, ਹੁਣ ਫਿਰ ਇੱਧਰ ਆ ਜਾਓ। ਹੁਣ ਜਦੋਂ ਚਾਰੇ ਆਹ ਚਾਰੇ ਪੂਰੇ ਹੋ ਗਈਆਂ ਜੀ, ਆਹ ਚਾਰੇ ਪੂਰੇ ਹੋ ਗਏ, ਇੱਕ ਦੋ ਤਿੰਨ ਚਾਰ। ਹੁਣ ਆਪਾਂ ਅਖੀਰ ਜੇ ਆਪਾਂ ਇੱਧਰ ਕਿਤੇ ਕੱਢਾਂਗੇ ਫਿਰ ਇਹਦਾ ਧਾਗਾ ਬਾਹਲਾ ਲੱਗਦਾ ਇਸ ਤੋਂ ਹੇਠੋਂ। ਜਿਹੜੀ ਤੇ ਆਪਾਂ ਅਖੀਰਲੇ ਤੇ ਬਸ ਉੱਥੇ ਕੱਢ ਲਓ ਇਹਨੂੰ ਸੂਈ ਨੂੰ, ਜਿੱਥੇ ਜੇ ਮਰਜ਼ੀ ਕੱਢ ਲਓ, ਇਹ ਤੁਹਾਡੀ ਮਰਜ਼ੀ। ਵੈਸੇ ਰੱਖੋ ਵੀ ਨੀਵਾਂ ਨੀਵਾਂ ਜਿਹਾ ਰੱਖੋ, ਬਾਹਲਾ ਉੱਚਾ ਨਾ ਲੈ ਕੇ ਜਾਓ। ਹੁਣ ਆਪਾਂ ਇੱਥੇ ਸੂਈ ਕੱਢ ਲਈ, ਹੁਣ ਇਹਦੇ ਹੇਠ ਦੀ ਕੱਢ ਲਓ, ਇਹਦੇ ਹੇਠ ਦੀ ਕੱਢ ਲਓ। ਜਦੋਂ ਆਪਾਂ ਪਾਉਣ ਲੱਗ ਗਏ ਤਾਂ ਇਕੱਠੇ ਦੋ ਦੋ ਦੋਨਾਂ ਦੋਨਾਂ ਵੀ ਦੀ ਇਕੱਠਾ ਵੀ ਕੱਢ ਸਕਦੇ ਹਾਂ। ਆਹ ਕੱਢ ਲਿਆ ਜੀ, ਆ ਗਿਆ ਅਖੀਰਲਾ ਆਪਣੇ ਕੋਲ। ਇਹਨੂੰ ਆਪਾਂ ਉਵੇਂ ਨੀਚੇ ਲੈ ਜਾਓ। ਆਹ ਇਹਦੇ ਹੇਠ ਆ ਕੇ ਦੱਬਿਆ ਜਾਂਦਾ, ਫਿਰ ਇਹ ਪਤਾ ਨਹੀਂ ਲੱਗਦਾ ਵੀ ਆਪਣਾ। ਹੁਣ ਫਿਰ ਆ ਜਾਓ ਜੀ ਅਗਲਾ। ਉਮੀਦ ਕਰਦੀ ਹਾਂ ਜੀ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਨਾ ਸਮਝ ਲੱਗੀ ਹੋਈ ਤਾਂ ਦੁਬਾਰਾ ਕਮੈਂਟ ਕਰੋ, ਮੈਂ ਦੁਬਾਰਾ ਵੀ ਤੁਹਾਨੂੰ ਪਾ ਕੇ ਦੱਸ ਦੂੰਗੀ। ਬਹੁਤ ਹੀ ਜ਼ਿਆਦਾ ਸੋਹਣੇ, ਮਤਲਬ ਜਿੰਨੇ ਮਰਜ਼ੀ ਡਿਜ਼ਾਈਨ ਬਣਾ ਲਓ ਜੀ, ਬਹੁਤ ਸੋਹਣੇ ਡਿਜ਼ਾਈਨ। ਔਰ ਮੈਂ ਕਿਸੇ ਦੇ ਅਜੇ ਤੱਕ ਮੈਂ ਤਾਂ YouTube 'ਤੇ ਦੇਖਿਆ ਨਹੀਂ ਇਹ ਡਿਜ਼ਾਈਨ ਕਿਸੇ ਨੇ ਪਾਇਆ ਹੋਵੇ। ਮਤਲਬ ਕਿ ਮੈਂ ਤਾਂ ਬਹੁਤ ਚਿਰ ਦਾ ਦਿਮਾਗ ਸੀ, ਬਹੁਤ ਪਹਿਲਾਂ ਵੀ, ਮਤਲਬ ਮੈਂ ਵੈਸੇ ਇੱਕ ਵਾਰੀ ਕੱਢਿਆ ਸੀਗਾ ਇਹ, ਬਾਅਦ ਵਿੱਚ ਫਿਰ ਮੈਂ ਛੱਡ ਛੁੱਟ ਗਈ ਸਾਂ ਇਹ ਕਢਾਈ। ਫਿਰ ਮੈਂ ਦੁਬਾਰਾ ਹੁਣ ਐਤਕੀ ਇਹਨੂੰ ਪਾਇਆ ਅਤੇ ਵਧੀਆ ਬਣ ਗਿਆ ਇਹ, ਮਤਲਬ ਵੱਲ ਆ ਗਿਆ ਮੈਨੂੰ। ਹੁਣ ਇਹਦੇ ਵਿੱਚ ਆਪਾਂ ਜਿਵੇਂ ਮਰਜ਼ੀ ਬਣਾ ਲਓ, ਅੱਗੇ ਬਣਾ ਬਣਾ ਕੇ ਇਹਨਾਂ ਦੀਆਂ ਇੱਕ ਇੱਕ ਟਿੱਕੀ ਆ, ਇੱਕ ਇੱਕ ਇੱਥੇ ਪਾ ਲਈ, ਇੱਕ ਐਂ ਕਰਕੇ ਐਂ ਪਾ ਕੇ ਫਿਰ ਉਹਨੂੰ ਐਂ ਲਿਆਓ, ਫਿਰ ਉਹਨੂੰ ਐਂ ਜੋੜ ਦਿਓ, ਉਹਦੇ ਵਿੱਚ ਆਪਾਂ ਛਿੰਦੀ ਪਾ ਲਓ, ਬਹੁਤ ਸੋਹਣੇ ਡਿਜ਼ਾਈਨ ਬਣਨਗੇ। ਜਿਵੇਂ ਮਰਜ਼ੀ ਬਣਾ ਲਓ ਜੀ, ਜਦੋਂ ਬਣਾਉਣ ਲੱਗੇ ਤੁਸੀਂ ਬਹੁਤ ਆਈਡੀਆ ਆ ਜਾਣਗੇ। ਮਿਹਰਬਾਨੀ ਜੀ ਵੀਡੀਓ ਵੇਖਣ ਲਈ, ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ। ਨਾ ਸਮਝ ਲੱਗੀ ਤਾਂ ਭੈਣਾਂ ਜ਼ਰੂਰ ਪੁੱਛ ਲਿਓ ਦੁਬਾਰਾ, ਮੈਂ ਦੁਬਾਰਾ ਵੀ ਬਣਾ ਕੇ ਦੱਸ ਦੂੰਗੀ।